ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਤਿੰਨੇ ਹੀ ਬਾਈ ਟੌਪ ਦੀਆਂ ਨੇ, ਤਾਜ਼ੀਆਂ ਸੂਈਆਂ ਸਵਾਈਆਂ ਨੇ, ਬੱਚੇ ਮਗਰ ਵੱਛੀਆਂ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਆ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈ 8146715312। ਤੇ ਆਜੋ ਆਪਾਂ ਕਰਦੇ ਆ ਬਾਈ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ ਬਾਈ?
ਹਾਂਜੀ ਵੀਰੇ, ਵਧੀਆ ਜੀ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਕੰਮਕਾਰ ਵਧੀਆ ਚੱਲਦਾ ਜੀ ਆਪਣਾ।
ਠੀਕ ਆ, ਤਿੰਨ ਗਾਵਾਂ ਫਿਰ ਬਾਈ?
ਆਪਣੇ ਕੋਲ ਤਿੰਨ ਗਾਵਾਂ ਨੇ ਜੀ।
ਤਾਜ਼ੀਆਂ ਸੂਈਆਂ ਹੋਈਆਂ।
ਤਾਜ਼ੀਆਂ ਸੂਈਆਂ ਹੋਈਆਂ ਨੇ।
ਠੀਕ ਆ, ਦੋ ਦੇ ਮਗਰ ਵੱਛੀਆਂ ਹਨਾ?
ਦੋ ਦੇ ਮਗਰ ਵੱਛੀ, ਇੱਕ ਦੇ ਮਗਰ ਬੱਚਾ ਜੀ।
ਠੀਕ ਆ ਬਾਈ।
ਹਾਂਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਨਵਦੀਪ ਆ ਜੀ, ਪਿੰਡ ਬਾਲੀਆਂ, ਮੋਬਾਈਲ ਨੰਬਰ 8360329597। ਨੇੜੇ ਆਪਣੇ ਧਨੌਲਾ, ਬਰਨਾਲਾ, ਸੰਗਰੂਰ। ਸੰਗਰੂਰ 20 ਕਿਲੋਮੀਟਰ ਆ ਜੀ, ਬਰਨਾਲਾ 15, ਧਨੌਲਾ 10 ਆ ਜੀ।
ਠੀਕ ਆ ਬਾਈ।
ਹਾਂਜੀ।
ਤੇ ਬਾਈ ਇਧਰੋਂ ਸਟਾਰਟ ਕਰ ਦਈਏ ਫਿਰ?
ਹਾਂਜੀ, ਇਹ ਇੱਕ ਨੰਬਰ ਤੋਂ ਸਟਾਰਟ ਕਰ ਲੈਂਦੇ ਆ ਜੀ।
ਠੀਕ ਆ ਬਾਈ।
ਇਹ ਪਹਿਲੇ ਸੂਏ ਇਹ ਪਹਿਲੇ ਸੂਏ ਸੂਈ ਆ ਜੀ।
ਕਿਹੜਾ ਸੂਆ ਸੂਈ ਆ ਬਾਈ ਇਹ?
ਦੋ ਦੰਦ ਆ, ਇਹ ਦੰਦ ਦਿਖਾ ਦਿਓ।
ਮੂੰਹੋਂ ਦੋ ਦੰਦ ਆ, ਪਲੂਣ ਸੂਈ ਹੈਗੀ। ਕਦੋਂ ਸੂਈ ਆ ਬਾਈ?
ਉਹ ਦੇਖੋ, ਦੁੱਗ ਦੇ ਚੱਕਦੀ ਆ ਜੀ, ਉਹ ਤਾਂ ਖੀਰੀ ਆ।
ਖੀਰੀ ਆ ਦੁੱਧ ਹੂੰ।
ਵੀ ਦੁੱਗ ਦੇ ਚੱਕਦੀ ਆ ਥੋੜੀ। ਇਹਨੂੰ ਸੂਈ ਪਰਸੋਂ ਦੀ ਸੂਈ ਹੋਈ ਆ ਜੀ।
ਪਰਸੋਂ ਦੀ।
ਹਾਂ ਜੀ।
ਤੇ ਕਿੰਨੇ ਕ ਬੋਲਾ ਬਾਈ ਹੁਣ?
ਬੌਲਾ ਹੋਊਗਾ ਜੀ 10 ਕਿਲੋ, 9-10 ਕਿਲੋ ਬੌਲਾ ਹੋਊਗਾ।
ਠੀਕ ਆ ਬਾਈ।
ਹਾਂ ਜੀ।
ਤੇ ਬੱਚਾ ਬਾਈ ਬੱਸਾ ਹਨਾ?
ਬੱਚਾ ਬੱਚਾ ਜੀ।
ਬੱਚਾ ਬਾਈ ਕਰਮ ਵਾਲੇ ਨੇ ਬੱਸਾ ਦਿੱਤਾ।
ਜੇਰ ਦੀ ਸੂਈ ਦੀ ਵੀਡੀਓ ਹੈਗੀ ਆਪਣੀ।
ਜੇਰ ਵਗੈਰਾ ਦੀ ਬਾਈ ਕਹਿੰਦਾ ਮੇਰੇ ਕੋਲੇ ਵੀਡੀਓ ਬਣੀ ਵੀ ਓਕੇ ਆ।
ਓਕੇ ਆ ਜੀ। ਹਾਂਜੀ।
ਬਾਕੀ ਬਰੀਡ ਬਾਈ ਐ ਮੰਨ ਲਓ ਵੀ ਮੱਝਾਂ ਵਰਗੀ ਆ ਕਿ ਨਹੀਂ?
ਹਾਂ ਜੀ, ਇਹਦਾ ਦੁੱਧ ਗਾੜਾ ਹੁੰਦਾ ਜੀ, ਮੱਝਾਂ ਵਰਗਾ ਦੁੱਧ ਹੁੰਦਾ ਜੀ।
ਦੁੱਧ ਗਾੜਾ ਹੁੰਦਾ। ਤੇ ਚਵਾਈ ਬਾਈ ਨਵਦੀਪ ਕਿਵੇਂ ਲੱਗੀ ਆ?
ਇੱਕ ਨੰਬਰ ਆਈ ਚਵਾਈ।
ਠੀਕ ਆ, ਚਵਾਈ ਬਾਈ ਕਹਿੰਦਾ ਇੱਕ ਨੰਬਰ ਲੱਗੀ ਆ।
ਹਾਂਜੀ।
ਬਾਕੀ ਬਰੀਡ ਆਪਾਂ ਚੈੱਕ ਕਰਾਉਣਾ ਨੇੜੇ ਤੋਂ।
ਹਾਂਜੀ, ਚਵਾਈ ਕਰਕੇ ਤੇ ਧਾਰਾਂ ਮਾਰ ਕੇ ਦਿਖਾਈ।
ਸੈਨ ਧਾਰਾਂ ਬਾਅਦ ਚ ਮਾਰ ਦੋ, ਤੋਰ ਦੋ। ਨਹੀਂ ਪਹਿਲਾਂ ਵੀਰੇ ਤੋਰ ਦੋ।
ਹਾਂਜੀ, ਤੋਰ ਦੇਣਾ।
ਹੁਣ ਠੰਡੀ ਸੀ ਲਾ ਬਾਈ?
ਹਾਂਜੀ ਹਾਂਜੀ, ਠੰਡੀ ਸੀਲ ਆ ਜੀ।
ਠੀਕ ਆ, ਤੋਰਾ ਬਾਈ ਬੈਠ ਦਾ ਚੈੱਕ ਕਰੋ। ਬਾਕੀ ਲੇਵਾ ਵੀ ਬਹੁਤ ਸੋਹਣਾ ਕਰਮ ਵਾਲੇ ਨੇ ਤਿਆਰ ਕਰਿਆ ਹੈਗਾ।
ਕੱਦ ਛੋਟਾ ਗਾ ਜੀ ਇਹਦਾ, ਕੱਦ ਕੋਈ ਬਾਹਲਾ ਵੱਡਾ ਨਹੀਂ ਹੈਗਾ,
ਕੱਦ ਬਾਈ ਦਰਮਿਆਨਾ।
ਛੋਟੇ ਜਿਹੇ ਕੱਦ ਦੀ ਹੈ। ਜਦ ਉਮਰ ਛੋਟੀ ਹੈ ਜੀ, ਉਮਰ ਸਾਰੀ 2 ਸਾਲ ਦੀ ਹੋਊ ਇਹ, 20-22 ਮਹੀਨਿਆਂ ਦੀ ਹੈ।
ਦਰਮਿਆਨੇ ਕੱਦ ਦੀਆਂ। ਕਿਉਂਕਿ ਦੰਦਾਂ ਚੋਂ ਬਾਈ ਐ ਮੰਨ ਲਓ ਵੀ ਦੁੱਗ ਦੇ ਚੱਕੇ ਵੀ ਆ, ਖੀਰੀ ਮੰਨ ਲਓ, ਦੁੱਗੀ ਮੰਨ ਲਓ, ਉਹ ਤੁਹਾਡੀ ਇੱਛਾ ਮੰਨਣਾ।
ਖੀਰੀ ਹੈ ਇਹਦਾ ਮਨ, ਖੀਰੀ ਹੈ, ਦੁੱਗ ਦੇ ਚੱਕਦੀ ਹੈ ਜੀ, ਚੱਕਦੀ ਹੈ ਦੁੱਗ ਦੀ।
ਤੇ ਬਾਕੀ ਫੇਸ ਬਿਊਟੀ ਚੈੱਕ ਕਰੋ, ਕਿਆ ਬਾਤ ਆ, ਨਗੀਨਾ ਬੱਚਾ ਹਨਾ।
ਬੱਚਾ ਹੀ ਇਹ ਤਾਂ, ਇਹ ਨਗੀਨਾ ਬੱਚਾ ਜੀ। ਹਾਂਜੀ,
ਕੱਦ ਬਾਈ ਚੈੱਕ ਕਰੋ, ਬਰੀਡ ਚੈੱਕ ਕਰੋ, ਪਲਿਆ ਵਾ ਚੈੱਕ ਕਰੋ, ਕਿਆ ਬਾਤ ਆ।
ਫੁੱਲ ਰਾਜੀ ਰੂਜੀ ਫੁੱਲ ਆਈ
ਸੈਨਿੰਗ ਸੂਨਿੰਗ ਫੁੱਲ ਆ। ਬਾਕੀ ਹਜੇ ਬਾਈ ਬੱਚਾ ਹੀ ਆ, ਜਦੋਂ ਨੂੰ ਕਰਮ ਵਾਲੇ ਨੇ ਦੰਦਾਂ 'ਚ ਪੂਰੇ ਹੋਣਾ, ਕਿੱਥੇ ਜਾ ਕੇ ਖੜਨਾ ਬਾਈ ਹਨਾ।
ਬੱਚੇ। ਹਾਂ ਹਾਂ ਜੀ, ਕੱਦ ਵੀ ਵਧੂਗਾ ਫਿਰ ਤਾਂ ਹਜੇ ਹੋਰ, ਇਹ ਉਮਰ ਛੋਟੀ ਹੈ।
ਲੈ ਕੁਆਲਿਟੀ ਚੈੱਕ ਕਰੋ ਲੇਵੇ ਦੀ, ਜਿੰਨਾ ਮਗਰ ਨੂੰ ਓਨਾ ਹੀ ਮੂਹਰ ਨੂੰ ਆ, ਨਾੜ ਨਾ ਲੇਵਿਆਂ ਤੇ ਮੈਂ ਕਹਿਣਾ ਗੁੰਦੀਆਂ ਪਈਆਂ ਆਈਆਂ ਜਾਂ ਨਾੜਾਂ ਲੇਵੇ ਤੇ ਕਿ ਨਹੀਂ ਬਾਈ। ਤੇ ਫੀਟਿੰਗ ਚੈੱਕ ਕਰੋ, ਬਹੁਤ ਕਮਾਲ ਦੀ ਆ।
ਹਾਂਜੀ, ਬਾਕੀ ਆ ਥਣ ਹੱਥ ਨਾਲ ਚੋਣ ਵਾਲਾ ਗਾ ਜੀ। ਧਾਰ ਧੂਰੇ ਦੀ ਮਸ਼ੀਨ ਤੇ ਲਾ ਲਓ ਜੇ ਹੱਥ ਨਾਲ ਚਲੋ, ਧਾਰ ਪੋਲੀ ਆਈ, ਵਧੀਆ ਧਾਰ।
ਭਾਵੇਂ ਮੈਂ ਕਹਿਣਾ ਮਸ਼ੀਨ ਤੇ ਲਾ ਲੈ, ਕੋਈ ਚੱਕਰ ਨਹੀਂ ਹਨਾ। ਬਹੁਤ ਸੋਹਣਾ ਥਣ ਲੱਗਿਆ ਨਾ ਪੂਰੀ ਵਿੱਥੀ ਦੇ।
ਹਾਂ,
ਲੈ ਚੱਲੋ ਬਾਈ। ਤੇ ਨਵਦੀਪ ਬਾਈ ਕੀ ਮੁੱਲ ਰਹਿਣਾ ਦੇਣ ਲੈਣਾ ਅੱਜ?
ਇਹਦਾ ਮੁੱਲ 48,500 ਰੁਪਈਆ ਜੀ।
48,500।
ਹਾਂਜੀ, ਮਾਨ ਤਾਂ ਕਰਦਾ, ਬਾਕੀ ਮੁੱਲ ਆਪਾਂ ਨੇ ਜਮਾਂ ਜਾਇਜ਼ ਹੀ ਮੰਗਿਆ ਗਾ ਜੀ।
ਮਾਨਤਾਨ ਹੋ ਜੂ। ਠੀਕ ਹੈ ਬਾਈ, ਮੁੱਲ ਅੱਗੇ ਵੀ ਜਾਇਜ਼ ਹੁੰਦੇ ਆ ਹਨਾ।
ਹਾਂਜੀ,
ਮੁੱਲ ਬਾਈ ਦੇ ਬਾਈ ਅੱਗੇ ਵੀ ਜਾਇਜ਼ ਹੁੰਦੇ ਆ ਤੇ ਮੁੱਲ ਬਾਈ ਨੇ ਅੱਜ ਵੀ ਜਾਇਜ਼ ਕੀਤਾ। ਬਾਕੀ ਜੇ ਲੇਵੇ ਦੀ ਫੀਟਿੰਗ ਦੀ ਗੱਲ ਕਰੀਏ ਤਾਂ ਬਹੁਤ ਕਮਾਲ ਦਾ ਲੇਵਾ ਕਰਮ ਵਾਲੀ ਦਾ ਤਿਆਰ ਕਰਿਆ ਵਾ। ਧਾਰਾਂ ਮਾਰੋਗੇ ਬਾਈ?
ਹਾਂਜੀ, ਮਾਰ ਦਿੰਦੇ।
ਠੀਕ ਹੈ ਬਾਈ, ਮਾਰ ਦਿਓ। ਲੈ ਬਾਈ, ਠੰਡੀ ਸੀਲ ਚੈੱਕ ਕਰੋ ਕਰਮ ਵਾਲੀ ਫੁੱਲ ਆ ਗਈ।
ਧਾਰ ਧੂਰ ਵਧੀਆ ਜੀ, ਮੋਟੀ ਧਾਰ ਆ ਜੀ, ਪੋਲੀ ਆ ਬਾਕੀ।
ਹੂੰ ਹੂੰ ਠੀਕ ਹੈ।
ਹਾਂਜੀ,
ਸਾਊ ਸੀਲ ਬਾਈ ਕਰਮ ਵਾਲੀ ਚੈੱਕ ਕਰੋ, ਫੁੱਲ ਆ। ਵੀਰ ਨੇ ਬੱਚਾ ਵੀ ਨੀ ਲਾਇਆ, ਨਿਆਣਾ ਹੀ ਪਾਤਾ।
ਇਧਰ ਮਾਰ ਕੇ ਦਿਖਾ ਦੇ। ਹਾਂਜੀ,
ਚਬਾਈ ਚੈੱਕ ਕਰੋ। ਲੈ ਬਾਈ ਮਾਰ ਦੇ ਧਾਰਾਂ। ਕਿਆ ਬਾਤ ਆ ਬਾਈ, ਗੰਨੇ ਕੋ ਵਰਦੀ ਆ ਯਾਰ ਨਵਦੀਪ, ਹਨਾ?
ਹਾਂ ਜੀ, ਧਾਰ ਤਾਂ ਪੋਲੀ ਆ, ਬਾਕੀ ਵਧੀਆ ਜੀ।
ਕਿਆ ਬਾਤ ਆ ਬਾਈ, ਚਵਾਈ ਇੱਕ ਨੰਬਰ ਆ ਕਰਮ ਵਾਲੀ ਦੀ। ਬਹੁਤ ਸੋਹਣੀ ਚਵਾਈ ਲੱਗੀ ਆ। ਲੈ ਧਾਰਾਂ ਹੀ ਮਾਰੀਆਂ ਬਾਈ ਵੀਰ ਨੇ ਹਜੇ ਕੁਛ ਕੁ। ਤੁਸੀਂ ਦੁੱਧ ਦੇਖੋ, ਕਿਰਪੀ ਚੱਲ ਪਿਆ, ਚੱਲ ਵੀ ਪਿਆ ਹਨਾ।
ਠੀਕ ਹੈ ਜੀ, ਆਇਓ ਇਧਰੋਂ ਦਿਖਾ ਦਿਓ ਤੁਸੀਂ ਧਾਰਾਂ।
ਓਕੇ ਆ ਬਾਈ, ਕਿਆ ਬਾਤ ਆ ਬਾਈ। ਲੈ ਚੈੱਕ ਕਰੋ ਬਾਈ, ਇੱਕ ਨੰਬਰ ਚਵਾਈ ਆ ਕਰਮ ਵਾਲੀ ਦੀ, ਠੰਡੀ ਸੀਲ ਫੁੱਲ ਆ।
ਬਾਕੀ ਠੰਡੀ ਹੈ, ਜਿਵੇਂ ਮਰਜ਼ੀ ਹੋਵੇ।
ਬਾਕੀ ਬਾਈ ਨੇ ਮੁੱਲ ਵੀ ਬੋਲਿਆ।
ਬਾਕੀ ਆ ਥਾਣਾ ਜਿਹੜਾ ਹੱਥ ਨਾਲ ਚੋਣ ਵਾਲਾ, ਛੋਟਾ ਨਹੀਂ ਹੈਗਾ।
ਕਿਆ ਬਾਤ ਆ ਬਾਈ, ਸੀਲ ਸਾਊ ਫੁੱਲ ਆ। ਠੀਕ ਆ ਬਾਈ ਨਵਦੀਪ,
ਹਾਂ ਹਾਂ, ਦੇਖ ਜਿਵੇਂ ਮਰਜ਼ੀ ਹੋਵੇ।
ਓਕੇ ਆ। ਮੁੱਲ ਇਹਦਾ 48,000 ਹੈ ਨਾ?
48.5 48.5।
48.5. ਠੀਕ ਆ ਬਾਈ, ਮਾਨ ਤਾਂ।
ਬਾਕੀ ਨਵੇਂ ਹਾਣ ਦੀ ਵੱਛੀ ਹੈ ਜੀ, ਗੱਬਣ ਗੁੱਬਣ ਵੀ ਪਹਿਲੇ ਟੀਕੇ 'ਚ ਰਹੂਗੀ, ਐ ਨਹੀਂ ਹੈਗਾ ਵੀ ਗੱਬਣ ਨਹੀਂ ਰਹਿੰਦੀ ਗਾਂ।
ਸਹੀ ਗੱਲ ਆ ਬਾਈ। ਤੇ ਅੱਗੇ ਨਵਦੀਪ 2 ਨੰਬਰ ਬਾਈ।
ਇਹ ਵੀ ਪਹਿਲਾ ਸੂਆ ਸੂਈ ਆ ਜੀ।
ਠੀਕ ਆ,
ਹਾਂਜੀ, ਇਹ ਦੰਦਾਂ 'ਚ ਹੀ ਆ ਗਈ, ਮਤਲਬ ਇਹ ਵੀ ਦੁੱਗੀ ਚੌਗੀ ਆ,
ਦੰਦਾਂ ਚ ਆ ਬਾਈ ਕਹਿੰਦੇ ਵੀ ਚਾਰ ਦੰਦ ਆ ਮੂੰਹ।
ਚਾਰ ਦੰਦ ਆ ਜੀ। ਹਾਂ ਜੀ, ਹਾਂ ਵੀਰੇ ਬਰੀਡ ਆ।
ਬਰੀਡ ਬਹੁਤ ਆ ਬਾਈ ਹਨਾ।
ਬਾਕੀ ਇਹਦੇ ਮਗਰ ਨਗੀਨਾ ਵੱਛੀ ਹੈਗੀ ਪੂਰੀ ਵਧੀਆ, ਚੰਗੇ ਟੀਕੇ ਦੀ ਹੈਗੀ।
ਬੱਸੀ ਦੀ ਕੁਆਲਿਟੀ ਚੈੱਕ ਕਰੋ ਬਾਈ, ਚੰਗੇ ਟੀਕੇ ਦੀ ਆ ਬਾਈ ਕਹਿੰਦਾ। ਕੁਆਲਿਟੀ ਬੱਚੇ ਦੀ ਚੈੱਕ ਕਰੋ, ਮੈਂ ਕਹਿੰਦਾ ਹੁਣੀ ਬਰੋਬਰ ਦਾ ਬੱਚਾ ਦਾ ਯਾਰ ਹਨਾ।
ਦੇਖੋ ਜੀ, ਖੁਰਲੀ ਨਾਲ ਲੱਗਦੀ ਆ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ ਵੈਸੇ?
ਇਹ ਸੂਈ ਹੈਗੀ ਰਾਤ ਦੀ ਸੂਈ ਹੈ 12 ਵਜੇ ਦੀ।
ਠੀਕ ਆ, ਜੇਰ ਬਾਈ ਚੈੱਕ ਕਰੋ, ਜੇਰਾਂ ਵਗੈਰਾ ਓਕੇ ਆ, ਕੰਪਲੀਟ ਆ ਹਨਾ।
ਆ ਇਹਦੀ ਜੇਰ
ਲੈ ਜਮਾ ਓਕੇ ਆ ਬਾਈ।
ਦੇਖ ਲਓ, ਠੀਕ ਹੈ। ਆ ਨਗੀਨਾ ਦੇਖੋ ਮਗਰ ਵੱਛੀ,
ਬਾਈ ਮੈਂ ਕਹਿਣਾ ਕਿਆ ਬਾਤ ਆ ਬੱਚੇ ਦੀ ਕੁਆਲਿਟੀ ਚ।
15-1600 ਦਾ ਟੀਕਾ ਜੀ ਇਹਦੀ ਵੱਛੀ ਹੈ ਇਹ।
ਠੀਕ ਆ ਵੀਰੇ,
ਹਾਂ, ਬੰਦੇ ਨੇ ਪਹਿਲਣਾ ਦੀ ਤਾਈਓ ਚੰਗਾ ਟੀਕਾ ਭਰਾਇਆ ਸੀਗਾ ਜੀ, ਪਹਿਲੇ ਸੂਏ ਸੂਈ ਹੈ।
ਠੀਕ ਆ। ਬਾਕੀ ਲੇਵਾ ਬਾਈ ਚੈੱਕ ਕਰਾ ਨਾ, ਕਿਆ ਬਾਤ ਆ। ਫੀਟਿੰਗ ਚੈੱਕ ਕਰੋ ਲੇਵੇ ਦੀ, ਮੈਂ ਕਹਿਣਾ ਬਹੁਤ ਸੋਹਣਾ ਬਾਈ ਲੇਵਾ ਹਨਾ।
ਹਾਂ ਹਾਂ, ਲੇਵਾ ਬਹੁਤ ਵਧੀਆ ਜੀ।
ਥਣ ਵੀ ਬਹੁਤ ਚੰਗਾ ਲੱਗਾ ਬਾਈ, ਮੁੱਠੀ ਵਾਲਾ ਥਣ ਆ।
ਬੱਚਾ ਲਾ ਕੇ ਦਿਖਾਣੇ ਜੀ, ਧਾਰਾਂ ਮਾਰ ਦਿੰਦੇ।
ਚਾਰੇ ਥਣ ਆ ਮੰਨ ਲਓ ਪੂਰੇ ਗੈਪ ਤੇ ਲੱਗੇ ਹੋਏ ਆ। ਬਾਕੀ ਨਾੜਾਂ ਨੂੜਾਂ ਲੇਵੇ ਤੇ ਚੈੱਕ ਕਰੋ, ਫੁੱਲ ਕਮਾਲ ਦੀਆਂ। ਬਾਕੀ ਪਲੀ ਵੀ ਵੈੜ ਆ ਗਈ, ਕੋਈ ਐ ਨੀ ਲਿੱਸੀ ਲਾਮੀ ਦੀ, ਪਲੂਣ ਆ ਨਾ ਇਹ ਵੀ।
ਹਾਂ ਵੀਰੇ, ਇਹ ਭਲੂਣ ਹੈਗੀ।
ਠੀਕ ਆ ਬਾਈ, ਲਿੱਸੀ ਲਾਮੀ ਨੀ ਕਿਸੇ ਪੱਖ ਤੋਂ ਬਾਈ, ਨਰੋਈ ਨਗਰ ਕਰਮ ਵਾਲੀ ਫੁੱਲ ਆ, ਊਂ ਸਾਊ ਸੀਲ ਆ ਹਨਾ।
ਹਾਂ, ਇਹਦੇ ਨਿਆਣਾ ਪਾਉਣ ਦੀ ਲੋੜ ਨਹੀਂ, ਪਾਉਣਾ ਪਾ ਲਓ ਵੀਰੇ, ਜੇ ਨਹੀਂ ਪਾਉਣਾ ਨਾ ਪਾਓ, ਕੋਈ ਚੱਕਰ ਨਹੀਂ।
ਸਹੀ ਗੱਲ ਆ। ਲੈ ਬਾਈ ਸੀਲ ਸਾਊ ਚੈੱਕ ਕਰੋ ਬਾਈ, ਫੁੱਲ ਆ ਕਰਮ ਵਾਲੀ, ਕੋਈ ਚੱਕਰ ਹੀ ਨਹੀਂਗਾ। ਬੱਚਾ ਲਾਓ ਚਾਹੇ ਨਾ ਲਾਓ, ਜਿਵੇਂ ਮਰਜ਼ੀ ਚੋਲੋ, ਨਿਆਣਾ ਪਾਓ ਚਾਹੇ ਨਾ ਪਾਓ। ਬਾਕੀ ਸੈਨਿਕ ਦੀ ਗੱਲ ਕਰੀਏ, ਸੈਨਿਕ ਬੜੀ ਆ ਬਾਈ ਨਵਦੀਪ ਹਨਾ।
ਹਾਂ ਜੀ, ਬਾਕੀ ਨਵਾਂ ਹਾਣਾ ਵੀਰੇ, ਵੀ ਨਵਾਂ ਹਾਣਾ ਮੂਹਰੇ ਗੱਬਣ ਗੁੱਬਣ ਵੀ ਸਹੀ ਰਹਿੰਦਾ ਗਾ ਪਸ਼ੂ ਦਾ।
ਹੂੰ ਹੂੰ ਇੱਕ ਯਾਰ ਗੱਲ ਹੋਰ ਆ, ਅਗਲਾ ਕਹਿੰਦਾ ਗਿੱਠ ਲੇਵਾ ਹਨਾ ਮੂਹਰ ਨੂੰ, ਮੈਂ ਕਹਿਣਾ ਗਿੱਠ ਤੋਂ ਵੀ ਬਾਹਰ ਕਈ ਫਿਰਦੀ ਆ ਲੇਵਾ ਮੂਹਰ ਨੂੰ।
ਹਾਂ, ਲੇਵਾ ਲੂਆ ਤਾਂ ਵਧੀਆ, ਬਾਲਟੀ 'ਚ ਮਾਰ ਦਿੰਦੇ ਸਰ।
ਠੀਕ ਆ ਬਾਈ, ਧਾਰਾਂ ਬਾਈ ਕਹਿੰਦਾ ਬਾਲਟੀ 'ਚ ਮਾਰ ਦਿੰਨੇ ਆ। ਤੇ ਪਰ ਸੈਨਿਕ ਦੀ ਗੱਲ ਆ ਨਾ ਜਿਹੜੀ ਬਾਈ, ਫੁੱਲ ਆ, ਬਰੀਡ ਵੀ ਫੁੱਲ ਆ।
ਤੇ ਹੁਣ ਮੰਨ ਕੇ ਚਲੋ ਊਂ ਸਵੇਰੇ ਕਿੰਨਾ ਕੁ ਬੋਲਾ ਕੱਢਤਾ ਸੀ ਬਾਈ?
ਇਹਦਾ 4 ਕਿਲੋ, 5, 4.5 ਕਿਲੋ ਕੱਢਤਾ ਉਹ।
ਠੀਕ।
ਦੇਖ ਵੀਰੇ।
ਬਾਈ ਕਿਆ ਬਾਤ ਆ, ਪੂਰੀ ਚੱਕ ਕੇ ਖੜ ਗਈ ਕਰਮ ਵਾਲੀ, ਕੋਈ ਚੱਕਰ ਹੀ ਨਹੀਂ।
ਧਾਰ ਦੇਖ, ਪੂਰੀ ਮੋਟੀ ਆ ਨਾ, ਸਵਾਦ ਆਊਗਾ।
ਚਵਾਈ ਦੇ ਕਿਆ ਬਾਤ ਆ ਬਾਈ, ਗੰਨੇ ਵਰਗੀ ਚਵਾਈ ਆ, ਸਵਾਦ ਆਉਂਦਾ। ਗੱਲ ਸਹੀ ਹੈਗੀ ਵੀ ਹਨਾ, ਚਵਾਈ ਹੈਗੀ ਆ। ਬਾਕੀ ਜਿਵੇਂ ਧਾਰਾਂ ਕੁਛ ਕੁ ਮਾਰੀਆਂ, ਨਿਬੜਦੀ ਬਹੁਤ ਛੇਤੀ ਬਾਈ
ਦੇਖ ਵੀਰੇ,
ਕਿਆ ਬਾਤ ਆ ਬਾਈ,
ਪੂਰੀ ਫੁੱਲ ਮੋਟੀ ਧਾਰ ਆ, ਦੇਖ ਲੈ ਕੱਲੇ ਕੱਲੇ ਥਣ
ਕਿਆ ਬਾਤ ਆ ਬਾਈ। ਪਹਿਲੇ ਥਣ ਦੀ ਚਵਾਈ ਚੈੱਕ ਕਰੋ, ਕਿਆ ਬਾਤ ਆ।
ਦੇਖ।
ਨੰਬਰ 1 ਆ, ਮੈਂ ਕਹਿਣਾ ਮੋਟੀ ਮੋਟੀ ਚਵਾਈ ਆ ਯਾਰ, ਨਿਬੜਦੀ ਆ ਨਾ,
ਪੂਰੀ ਫੁੱਲ ਮੋਟੀ ਆ ਨਾ। ਹਾਂ,
ਪੂਰ ਸਰਲਾ ਨਹੀਂ ਹੈ ਨਾ, ਮੋਟੀ ਮੋਟੀ ਆ।
ਨਾ ਨਾ, ਪੂਰੀ ਫੁੱਲ ਮੋਟੀ ਆ, ਜਿਵੇਂ ਮਰਜ਼ੀ ਚੋਈ ਚੱਲ।
ਕਿਆ ਬਾਤ ਆ, ਜੋ ਮਰਜੀ ਚੋਈ ਚਲੋ, ਰੀਝ ਲੱਗਦੀ ਆ ਨਾ।
ਸਵਾਦ ਆਊਗਾ ਵੀਰੇ, ਜਿਵੇਂ ਮਰਜ਼ੀ ਇਹਦੇ ਥੱਲੇ ਬਹਿ ਜਾਓ, ਕੋਈ ਐ ਨਹੀਂ ਹੈਗਾ ਵੀ ਗਾਂ ਹਿੱਲ ਜੂਗੀ।
ਠੀਕ ਹੈ ਬਾਈ, ਸਾਊ ਸੀਲ ਆ ਬਾਈ ਕਰਮ ਵਾਲੀ, ਜਿਵੇਂ ਮਰਜੀ ਹੱਥ ਚਲਾ ਰਾਈ ਚਲੋ, ਚਾਹੇ 4 ਵਾਰੀ ਬਹਿ ਜਾਓ ਚਾਹੇ 5 ਵਾਰੀ ਬਹਿ ਜਾਓ, ਕੋਈ ਚੱਕਰ ਹੀ ਨਹੀਂ ਆ।
ਆ ਲੈ, ਜਿਵੇਂ ਮਰਜ਼ੀ ਬੈਠੇ ਰਹੋ, ਕੁਛ ਨਹੀਂ ਕਹਿੰਦੀ।
ਦੁਬਾਰੇ ਬਾਈ ਥੱਲੇ ਵੀ ਧਾਰਾਂ ਮਾਰੀ ਜਾਂਦਾ, ਕੋਈ ਚੱਕਰ ਹੀ ਨਹੀਂਗਾ।
ਦੇਖ ਲਓ,
ਓਕੇ ਆ ਬਾਈ।
ਪੂਰੀ ਫੁੱਲ ਮੋਟੀ ਧਾਰ ਆ। ਬਾਕੀ ਆ ਜਿਹੜਾ ਥਣ ਆ, ਇਹਨੂੰ ਮਸਟੈਟਸ ਨਹੀਂ ਹੁੰਦੀ ਛੇਤੀ, ਇਹ ਗੁੱਲੇ ਵਾਲਾ ਥਣ ਹੈਗਾ,
ਹਾਂ ਨਹੀਂ, ਇੱਕ ਥਣ ਵੀ ਮਤਲਬ ਕਿ ਵਧੀਆ ਗਾ ਤੇ ਲੇਵਾ ਵੀ ਫਿਕਸ ਆ ਬਾਈ।
ਵਧੀਆ ਥਣ ਆ। ਬਾਕੀ ਆ ਲੇਵਾ ਦੇ ਸਾਰੇ ਥਣ ਦੇਖ, ਹੱਥ ਨਾਲ ਚੋਣ ਵਾਲਾ ਨਾ।
ਕਿਆ ਬਾਤ ਆ, ਲੈ ਬਹੁਤ ਸੋਹਣਾ ਥਣ ਆ ਬਾਈ, ਸਹੀ ਗੱਲ ਆ।
ਦੇਖ, ਨਵਾਂ ਹਾਣਾ, ਨਵੀਂ ਚਾਰ ਦੰਦਾ
ਖੋਲ ਦੇ ਬਾਈ ਇਹਨੂੰ ਵੀ, ਤੋੜ ਦੇ।
ਬਾਲਟੀ ਪਰ
ਬਾਕੀ ਬਾਈ ਕੱਦ ਵਾਲੀ ਆ, ਕੋਈ ਛੋਟੀ ਨਾ ਸਮਝੋ, ਫੁੱਲ ਬਰੀਡ।
ਫੁੱਲ ਬਰੀਡ ਵਾਲੀ ਆ ਵੀਰੇ,
ਬੱਚਾ ਮਗਰ ਕਰਮ ਵਾਲੀ ਦੇ ਬੱਸੀ ਆ ਗਈ, ਬੱਸੀ ਵੀ ਬਾਈ ਐ ਮੰਨ ਲਓ ਵੀ ਤਿਆਰ ਹੀ ਆ ਨਾਲ।
ਬੱਚੀ ਹੈਗੀ ਬੱਚੀ।
ਬਾਕੀ ਕੱਦ ਕੁੱਦ ਬਹੁਤ ਆ ਬੱਸੀ ਦਾ ਵੀ, ਲੰਮੀ ਲੰਮੀ ਨਾ ਬੱਚਾ ਜੇ ਗੱਲ ਕਰੀਏ ਬਾਈ ਫੁੱਲ ਆ ਗਈ।
ਲਓ ਜੀ,
ਤੇ ਬਰੀਡ ਤੇ ਕੰਨ ਦੀ ਕੁਆਲਿਟੀ ਚੈੱਕ ਕਰਾਉਣੇ ਆ ਆਪਾਂ ਤੁਹਾਨੂੰ। ਤੋਰਾ ਚੈੱਕ ਕਰੋ ਪਹਿਲਾਂ ਤਾਂ, ਲੇਵੇ ਦੀ ਫਿਟਿੰਗ ਨਾ ਵੱਖਰੀ ਦਿੰਦੀ ਆ ਬਾਈ, ਕਿਉਂਕਿ ਇੰਨੀ ਪਲੀ ਵੀ ਵੈੜ ਆ, ਇੰਨੀ ਚੰਗੀ ਆ। ਤੇ ਕਿੰਨਾ ਕੁ ਦੁੱਧ ਦੇ ਦੂ ਬਾਈ ਐਸਟੀਮੇਟ ਜਾ ਇਹ?
ਦੁੱਧ ਇਹਨੂੰ ਕੱਢਣਾ ਚਾਹੀਦਾ ਜੀ 17-18 ਕਿਲੋ।
ਠੀਕ ਆ, ਫੇਰ ਚੈੱਕ ਕਰਾ ਦਈਏ, ਲੈ ਫੇਰ ਚੈੱਕ ਕਰੋ ਬਾਈ, ਕਿਆ ਬਾਤ ਆ, ਫੁੱਲ ਬਰੀਡ ਆ।
ਬਾਕੀ ਇਹ ਆਪਣੀ ਚੋਈ ਹੋਈ ਹੈ ਸਵੇਰ ਦੀ, 17-18 ਕਿਲੋ ਦੁੱਧ ਕੱਢੂ ਬੱਚੀ, ਚੰਗੀ ਹੈ।
ਫੇਰ ਚੈੱਕ ਕਰੋ ਹਨਾ, ਕਿਆ ਬਾਤ ਆ।
ਹਾਂਜੀ,
ਲੈ ਚੱਲ ਬਾਈ ਨਵਦੀਪ, ਕੀ ਮੁੱਲ ਆ ਫਿਰ ਦੇਣ ਲੈਣ ਜਾ?
ਮੁੱਲ ਆਪਾਂ ਇਹਦਾ 66,000 ਰੁਪਏ ਕਰਦੇ ਹਾਂ ਜੀ। ਜੇ ਕੋਈ ਵੀਰ ਬੱਚੀ ਛੱਡ ਕੇ ਜਾਂਦਾ, 6,000 ਦੀ ਬੱਚੀ ਕੱਟ ਲਾਂਗੇ।
ਲੈ ਬਾਈ ਜਮਾਂ ਜਾਇਜ਼ ਮੁੱਲ ਕਰਤਾ। ਠੀਕ ਆ ਬਾਈ, ਕਹਿੰਦਾ ਜੇ ਕੋਈ ਮੰਨ ਕੇ ਚੱਲੋ ਬੱਸੀ ਕੋਈ ਵੀਰ ਛੱਡਣੀ ਚਾਹੁੰਦਾ ਤਾਂ ਆਪਾਂ ਮੰਨ ਕੇ ਚੱਲੋ ਵੀ 60,000 ਦੀ ਵੈੜ ਦੇ ਦੋਗੇ।
ਹਾਂਜੀ, 6,000 ਦੀ ਬੱਚੀ ਕੱਟ ਕੇ ਸੱਟ ਲਾਂਗੇ।
ਹਾਂ 60,000 ਰੁਪਏ ਦੀ ਦੇ ਦੋਗੇ।
ਹਾਂਜੀ,
ਠੀਕ ਆ ਬਾਈ। ਬਾਕੀ ਥਣ ਬਹੁਤ ਚੰਗਾ ਬਾਈ, ਕੱਲਾ ਕੱਲਾ ਥਣ, ਪੂਰੀ ਵਿੱਥੀ ਥਣ ਲੱਗਾ, ਥਣਾਂ ਦੀ ਕੁਆਲਿਟੀ ਬਹੁਤ ਚੰਗੀ ਹੈ, ਲੇਵਾ ਵੀ ਕਰਮ ਵਾਲੀ ਦਾ ਬਹੁਤ ਚੰਗਾ।
ਆ ਨਾੜੂਆ ਨੂੜੂਆ ਨਾਲ ਦੇਖ ਲਓ, ਗੱਲਾਂ ਨਾਲ ਆ ਖੁਰਲੀ ਨਾਲ ਲੱਗਦੀ ਹੈ ਵੀਰੇ, ਦੇਖ ਲਾ, ਖੁਰਲੀ ਦੇ ਨਾਲ ਲੱਗਦੀ ਆ, ਫੁੱਲ ਵੱਡੀ ਹੈਗੀ ਕੱਦ ਦੀ ਬੱਚੀ।
ਨਾੜੂਆ ਨੂੜੂਆ ਜਮਾ ਨਾਲ ਆ ਕੱਚਾ। ਫੁੱਲ ਵੱਡੀ ਹੈ ਨਾ। ਅੱਗੇ ਬਾਈ ਲਾਸਟ ਤੇ 3 ਨੰਬਰ, ਅੱਗੇ ਬਾਈ 3 ਨੰਬਰ ਤੇ ਨਵਦੀਪ।
ਇਹ ਵੀ ਤਾਜ਼ੀ ਸੂਈ ਹੈ ਜੀ, ਇਹਦੀ ਜੇਰ ਆ ਪਈ ਹੈਗੀ, ਦੇਖ ਲਓ।
ਜੇਰ ਬਾਈ ਕੰਪਲੀਟ ਆ ਪੁੱਠੇ ਪੁੱਠੇ।
ਇਹ ਸਵੇਰ ਦੀ ਸੂਈ ਹੋਈ ਆ, 6, 6.5 ਕਿਲੋ ਦੁੱਧ ਦਾ ਬੱਚੇ ਸਣੇ ਕੱਢ ਲਿਆ ਜੀ।
ਠੀਕ ਆ, ਬੱਚਾ ਵੱਛੀ ਆ ਨਾ?
ਹਾਂ, ਅੱਧੀ ਕੁ ਖਾਲੀ ਕਰੀ ਹੋਈ ਆਪਣੀ ਹੁਣ ਇਹ। ਅੱਧੀ ਖਾਲੀ ਕਰਤੀ, ਬਾਕੀ ਇਹ ਠੰਡੀ ਹੈ, ਇਹਦੇ ਥਣ ਥੁਣ ਨਾ ਗੁਲਾਬੀ ਥਣ ਹੈਗਾ।
ਇਹ ਦੂਜਾ ਸੂਆ ਬਾਈ?
ਹਾਂਜੀ, ਮੱਝਾਂ ਵਰਗੀ ਥਣ ਹੋਊਗਾ, ਚੋਣ ਜਾਣ ਨੂੰ ਵਧੀਆ।
ਕਿਆ ਬਾਤ ਆ ਬਾਈ, ਲੇਵਾ ਚੈੱਕ ਕਰੋ,
ਆਪਾਂ ਥਣ ਉਹ ਲੈਨੇ ਆ ਵੀਰੇ ਜਿਹਨੂੰ ਮਸਟੈਟਸ ਨਹੀਂ ਹੁੰਦੀ ਇਹ ਥਣ।
ਲੇਵਾ ਬਹੁਤ ਸੋਹਣਾ ਯਾਰ ਹਨਾ।
ਹਾਂ, ਇਹ ਵਧੀਆ ਥਣ, ਖੁੱਲੇ ਵਾਲਾ ਥਣ।
ਕਿਆ ਬਾਤ ਆ। ਬੱਚਾ ਬਾਈ ਵੱਛੀ ਆ, ਵੱਛੀ ਜਰਸੀ ਦੀ ਵੱਛੀ ਦੇਤੀ, ਕੋਈ ਸ਼ੌਂਕ ਹੋਊਗਾ ਹਨਾ ਕਿਸੇ ਵੀਰ ਨੂੰ।
ਜਰਸੀ ਦੀ ਵੱਛੀ ਹੈਗੀ। ਹਾਂਜੀ ਹਾਂ ਜੀ, ਹਾਂਜੀ। ਬਾਕੀ ਵੀਰੇ ਬੱਚੀ ਵੀ ਹੁਣ ਗਾਹਾਂ ਤਿਆਰ ਹੋਊ, ਉਹ ਵੀ ਇੰਨੇ ਦੁੱਧ ਵਾਲੀ ਬਣੂ।
ਬੱਚਾ ਬਹੁਤ ਪਿਆਰਾ ਦਿੱਤਾ।
ਇਹ ਹੁਣ ਮਾਂ ਦੇ ਇਹਨੇ 22-23 ਕਿਲੋ ਦੁੱਧ ਕੱਢਿਆ ਜੀ।
ਠੀਕ ਆ। ਕੀ ਰਿਕਾਰਡ ਸੀ ਇਹਦਾ ਪਿਛਲੇ ਸੂਏ ਦਾ? ਐਤਕੀ ਬਾਈ ਕਿੰਨਾ ਕੁ ਦੇ ਦੂ?
ਐਤਕੀਂ ਮੰਨ ਕੇ ਚੱਲੋ 2 ਲੀਟਰ ਹੋਰ ਵੱਧ ਦੇ ਦੂ।
ਠੀਕ ਆ।
ਹਾਂਜੀ ਹਾਂ ਜੀ, ਧਾਰਾਂ ਮਾਰ ਕੇ ਹਾਰਨੇ ਆਗੇ।
ਤੇ ਧਾਰਾਂ ਮਾਰੋਗੇ ਵੀਰੇ? ਧਾਰਾਂ ਮਾਰ ਦੋ ਬਾਈ। ਸਾਊ ਸੀਲ ਵੀ ਬਹੁਤ ਆ ਬਾਈ ਹਨਾ।
ਹਾਂ ਵੀਰੇ, ਜਮਾਂ ਠੰਡੀ ਹੈਗੀ, ਜਿੱਥੇ ਲੱਤ ਧਰ ਲਈ ਹਿਲਦੀ ਨਹੀਂ ਹੈਗੀ ਮੁੜ ਕੇ।
ਕਿਆ ਬਾਤ ਆ ਬਾਈ, ਹਿਲਦੀ ਨਹੀਂ ਹਨਾ, ਸਹੀ ਗੱਲ ਆ।
ਹਾਂ ਜੀ,
ਲੈ ਬਾਈ ਚਵਾਈ ਮੈਂ ਕਹਿਣਾ ਕਿਆ ਬਾਤ ਆ ਯਾਰ ਹਨਾ,
ਚਵਾਈ ਨਲਕੇ ਵਾਂਗੂ ਚੱਲਦੀ ਹੈ ਇਹਦੇ,
ਨਲਕਿਆਂ ਵਾਂਗੂ ਚੱਲਦੀ ਆ। ਕਿਆ ਬਾਤ ਆ ਬਾਈ, ਮੁੱਠੀ ਵਾਲਾ ਥਣ ਪੂਰੇ ਗੈਪ ਤੇ ਥਣ ਲੱਗਿਆ ਹੈਗਾ।
ਬਾਲਟੀ 'ਚ ਮਾਰ ਕੇ ਹਾਰ।
ਬਾਕੀ ਬਾਈ ਕਹਿੰਦਾ ਧਾਰਾਂ ਆਪਾਂ ਬਾਲਟੀ ਚ ਮਾਰ ਕੇ ਦਿਖਾ ਦਿੰਨੇ ਆਗੇ। ਥਣ ਚੈੱਕ ਕਰੋ, ਕਿਆ ਬਾਤ ਆ। ਲੈ
ਆ ਥਣ ਵੀਰੇ ਘੱਟ ਮਿਲਦਾ ਗਾ,
ਮੋਟਾ ਮੋਟਾ ਥਣ ਆ ਬਾਈ, ਇੰਨਾ ਸੋਹਣਾ ਥਣ ਤਾਂ ਮੈਂ ਕਹਿੰਦਾ ਟਾਮੀ ਨੂੰ ਹੀ ਲੱਗਦਾ ਹਨਾ।
ਥਣ ਹੀ ਨਹੀਂ ਲੱਗਦਾ। ਦੇਖੋ
ਲੈ ਬਾਈ ਚੈੱਕ ਕਰੋ, ਮੈਂ ਕਹਿਣਾ ਚਵਾਈ ਵੀ ਨਵਦੀਪ ਜੀ ਲਵਾਉਂਦੀ ਆ ਯਾਰ ਹਨਾ, ਬੜੀ ਚੰਗੀ ਚਵਾਈ ਆ ਬਾਈ ਹਨਾ।
ਦੇਖੋ ਜੀ। ਕੋਈ ਹਿਲਦੀ ਨਹੀਂ ਕਰਦੀ ਨਹੀਂ, ਜਿਵੇਂ ਮਰਜ਼ੀ ਬੈਠਾ ਰਹੇ। ਉਹ ਮੂਹਰੇ ਦੇਖੋ ਬੱਚਾ ਚੱਟੀ ਜਾਂਦੀ ਹੈ।
ਕਿਆ ਬਾਤ, ਮੌਜ ਨਾਲ ਚੱਟੀ ਜਾਂਦੇ ਤੇ ਉਹ ਬਾਈ ਫੁੱਲ ਆ।
ਆਹ ਦੇਖ ਵੀਰੇ, ਮਗਰੇ ਥਣਾਂ ਚਵਾਈ ਦਿਖਾ ਦਿਓ,
ਕਿਆ ਬਾਤ ਆ ਯਾਰ, ਨਿਬੜਦੀ ਆ ਨਵਦੀਪ ਬਾਈ ਹਨਾ।
ਜਿਵੇਂ ਮਰਜ਼ੀ ਚੋਈ ਚੱਲੇ, ਕੁਛ ਨਹੀਂ। ਹਾਂਜੀ
ਆਪਦੇ ਆਪ ਆਉਂਦਾ ਦੁੱਧ ਹਨਾ।
ਹਾਂ, ਇਹ ਧਾਰ ਪੋਲੀ ਆ, ਜਮਾਂ ਵਧੀਆ ਥਣ ਨੇ, ਗੁਲਾਬੀ ਥਣ ਨੇ, ਬਾਕੀ ਠੰਡੀ ਹੈ, ਦੁੱਧ ਵੀ ਚੰਗਾ ਕੱਢੂਗੀ। ਪਿਛਲੇ ਸੂਏ ਚੰਗਾ ਦੁੱਧ ਦਿੱਤਾ ਹੋਇਆ।
ਕਿਆ ਬਾਤ ਆ ਬਾਈ,
ਦੇਖੋ ਜੀ, ਠੀਕ ਹੈ, ਜਮਾਂ ਪੂਰੀ ਠੰਡੀ ਹੈ।
ਕਿਆ ਬਾਤ ਆ ਬਾਈ, ਓਕੇ ਆ ਜਮਾਂ ਬਾਈ। ਠੀਕ ਆ ਬਾਈ ਨਵਦੀਪ, ਤੋਰ ਦੋ ਮਾੜੀ ਜਿਹੀ।
ਤੋਰ ਕੇ ਦਿਖਾ ਦਈਏ।
ਪ੍ਰਿੰਟ ਬਾਈ ਚੈੱਕ ਕਰੋ, ਸੁਨੱਖ ਪੁਣਾ ਚੈੱਕ ਕਰੋ, ਬਰੀਡ ਨਾ ਜੇ ਕਰਮ ਵਾਲੀ ਗੱਲ ਕਰੀਏ ਫੁੱਲ ਆ ਗਈ, ਛੋਟਾ ਛੋਟਾ ਕੰਨ, ਬੋਦੀ ਬਾਦੀ ਫੁੱਲ ਕਮਾਲ ਦੀ ਆ।
ਬਰੀਡ ਵਾਲੀ ਆ ਵੀਰੇ ਇਹ, ਵਧੀਆ ਚੰਗੇ ਟੀਕੇ ਦੀ ਆ।
ਫੁੱਲ ਬਰੀਡ ਵਾਲੀ ਆ, ਫੁੱਲ ਪਲੀ ਵੀ ਆ। ਬਾਕੀ ਲੇਵਾ ਜੇ ਚੈੱਕ,
ਆ ਬਾਕੀ ਨਾਲ ਵੱਛੀ ਦਿੱਤੀ ਆ, ਉਹ ਜਰਸੀ ਦਿੱਤੀ ਹੈਗੀ।
ਬੱਚਾ ਜਰਸੀ ਦਾ ਆ ਗਿਆ ਬਾਈ। ਲੇਵਾ ਚੈੱਕ ਕਰੋ, ਮੈਂ ਕਹਿਣਾ ਜਿਹਨੂੰ ਸੂਹ ਨੂੰ ਲਾਉਣਾ ਕਹਿੰਦਾ ਉਹ ਆ ਨਾ।
ਹਾਂ, ਉਹ ਲੇਵਾ ਦੇਖੋ।
ਇੱਕ ਹੋਰ ਗੱਲ ਆ ਗਈ, ਮੱਠੇ ਸੁਭਾਅ ਦੀ ਆ ਨਾ ਥੋੜੀ ਜੀ।
ਹਾਂ ਵੀਰੇ, ਉਹ ਐ ਬੱਚੇ ਦਾ ਕਰਦੀ ਆ ਥੋੜਾ ਜਿਹਾ।
ਬੱਚੇ ਦਾ ਚਲੋ ਐਂ ਬਾਈ ਹਰੇਕ ਪਸ਼ੂ ਕਰਦਾ ਹੀ ਨਹੀਂ। ਤੋਰ ਦੋ ਬਾਈ ਲੰਮੀ ਤੋਰਾ ਧਾਰਾ ਬਾਈ ਚੈੱਕ ਕਰੋ, ਇੱਕ ਨੰਬਰ ਆ।
ਦੇਖੋ ਕੱਦ ਕੁੱਦ ਵੀਰੇ ਫੁੱਲ ਵੱਡਾ ਹੈਗਾ, ਕੱਦ ਨਾ ਕੋਈ ਛੋਟਾ ਕਹਦੇ।
ਹਾਂ, ਕੋਈ ਵੀ ਵੀਰ ਬਾਈ ਛੋਟੀ ਨਾ ਸਮਝੋ, ਫੁੱਲ ਵੱਡੀ ਹੈਗੀ, ਫੁੱਲ ਬਰੀਡ ਹੈਗੀ,
ਬਾਕੀ ਆ ਥਣ ਹੈਗਾ ਮੱਝਾਂ ਵਰਗਾ ਥਣ, ਜਿਵੇਂ ਮਰਜ਼ੀ ਚਵਾਈ ਕਰੀ ਚੱਲਿਓ।
ਬਹੁਤ ਸੋਹਣਾ ਥਣ ਆ, ਲੇਵੇ ਦੀ ਫੀਡਿੰਗ ਚੈੱਕ ਕਰੋ, ਕਿਆ ਬਾਤ ਆ।
ਉਰੇ ਬੈਠੀ ਧਾਰ ਮਾਰ ਦਾਂਗੇ ਜੇ ਕਹੋ। ਲਓ,
ਮੈਂ ਕਹਿਣਾ ਕਿਆ ਬਾਤ ਆ ਯਾਰ, ਇੰਨਾ ਠੰਡਾ ਸੀਲ ਪਸ਼ੂ ਕਿੱਥੋਂ ਮਿਲਦਾ ਹਨਾ।
ਜਮਾਂ ਠੰਡੀ ਆ।
ਕੋਈ ਚੱਕਰ ਹੀ ਨਹੀਂ ਕਰਮ ਵਾਲੀ ਮੌਜ ਨਾਲ ਖੜੀ ਆ।
ਕੋਈ ਭੂਰ ਸਰਲਾ ਨਹੀਂ, ਥਣ ਦੀ ਆਪਾਂ ਗਾਰੰਟੀ ਦੇ ਦਾਂਗੇ।
ਬਸ ਠੀਕ ਆ ਬਾਈ ਨਵਦੀਪ।
ਸਾਰਾ ਓਕੇ ਆ। ਮਗਰੋਂ ਹਵਾਨਾ ਦਿਖਾ ਦਿਓ।
ਨਾੜਾਂ ਨੂੜਾਂ ਚੈੱਕ ਕਰੋ ਬਾਈ, ਹਵਾਨੇ ਤੇ ਫੁੱਲ ਚੰਗੀਆਂ ਨੇ।
ਆ ਮਗਰੋਂ ਦਿਖਾ ਦੇ ਹਵਾਨਾ, ਆ ਥਣ ਦਿਖਾ,
ਬਾਕੀ ਫੀਟਿੰਗ ਨਾ ਬੜੀ ਕਮਾਲ ਆ, ਕਿਆ ਬਾਤ ਆ ਬਾਈ, ਬਹੁਤ ਸੋਹਣਾ ਥਣ।
ਥਣ ਦੇਖ ਹਨਾ।
ਬਹੁਤ ਕਮਾਲ ਦਾ ਥਣ ਲੱਗਿਆ। ਫਿਰ ਨਵਦੀਪ ਬਾਈ ਉਹੀ ਕੰਮ ਕਰਦੇ ਵੀ ਮੁੱਲ ਜਮਾਂ ਜਾਇਜ਼ ਹੀ ਹੋਵੇ, ਦੇਣ ਲੈਣ ਵਾਲਾ ਕਿੰਨਾ ਬਾਈ?
ਨਹੀਂ, ਮੁੱਲ ਆਪਣੇ ਜਾਇਜ਼ ਹੀ ਹੁੰਦੇ ਨੇ ਵੀਰੇ ਸਾਰੇ ਪਸ਼ੂਆਂ ਦੇ, ਬਾਹਲਾ ਰੇਟ ਨਹੀਂ ਆਪਾਂ ਮੰਗਦੇ।
ਠੀਕ ਆ।
ਹਾਂਜੀ,
ਕਿੰਨਾ?
ਇਹਦੇ ਮਗਰ ਵੀ ਵੀਰੇ ਬਰੀਡ ਵਾਲੀ ਵੱਛੀ ਹੈਗੀ ਚੰਗੀ। ਇਹ ਹੁਣ ਵੱਛੀ ਵੀ ਇਹਦੇ ਮੁਤਾਬਕ ਸੂਈ ਤੋਂ ਇੰਨੀ ਦੁੱਧ ਕੱਢੂ, ਆਪਦੀ ਮਾਂ ਜਿੰਨਾ ਹੀ ਇਹਨੇ ਦੁੱਧ ਕੱਢਣਾਗਾ।
ਠੀਕ ਆ ਵੀਰੇ। ਤੇ ਫਿਰ ਕੀ ਮੁੱਲ ਆ ਦੇਣ ਲੈਣ?
ਇਹਦਾ ਮੁੱਲ 82,000 ਰੁਪਏ ਕਰਦੇ ਜੀ, ਮਾਣ ਤਾਨ ਕਰ ਦਾਂਗੇ।
ਚੱਕੋ ਬਾਈ, ਜਮਾਂ ਜਾਇਜ਼ ਮੁੱਲ ਕਰਤਾ ਬਾਈ ਨੇ, 82,000 ਰੁਪਇਆ ਬਾਈ ਕਹਿੰਦਾ ਮੁੱਲ ਆ।
ਹਾਂਜੀ,
ਬਾਕੀ ਆਏ ਗਏ ਤਾਂ ਮਾਣ ਤਾਣ ਜ਼ਰੂਰ ਹੋ ਜੂ। ਬੱਚਾ ਵੀ ਕਰਮ ਵਾਲੀ ਦੇ ਮਗਰ ਬੱਸੀ ਆ ਬਾਈ, ਬੱਸੀ ਵੀ ਕਰਮ ਵਾਲੀ ਨੇ ਮੰਨ ਲਓ ਜਰਸੀ ਦੀ ਦਿੱਤੀ ਆ, ਬਹੁਤ ਕੁਆਲਿਟੀ ਦਾ ਬੱਚਾ ਦਿੱਤਾ ਗਾ।
ਹਾਂ ਸਹੀ ਹੈ। ਆ ਛੋਟੀ ਜਿਹੀ ਹੈ, ਇੱਕ ਦਿਨ ਦੀ ਵੀਰੇ ਝੋਲੀ ਇੰਨੀ ਬਣਾਈ ਫਿਰਦੀ ਹੈ ਮਾੜੀ ਜੀ।
ਠੀਕ ਆ ਵੀਰੇ।
ਲੈ ਦੇਖੋ ਜੀ,
ਤੇ ਨਗ ਸੀਗੇ ਬਾਈ ਕੋਲੇ ਬਾਈ ਤਿੰਨ, ਆਪਾਂ ਤਿੰਨੇ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਕੋਈ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ। ਇੱਕ ਬਾਈ ਕੋਲੇ ਬਾਈ ਗੱਡੀ ਆਲਟੋ, ਕਿੰਨਾ ਮਾਡਲ ਆ ਬਾਈ?
ਇਹ 11 ਮਾਡਲ ਆ ਜੀ, 2011 ਮਾਡਲ, 12ਵੇਂ ਮਹੀਨੇ ਦਾ, 12 ਮਾਡਲ ਵੀ ਮੰਨੋ ਕਿ ਆਲਟੋ K10 ਆ ਗਈ।
ਠੀਕ ਆ। ਆਲਟੋ K10 ਹੈ। ਠੀਕ।
ਸੰਗਰੂਰ ਦਾ ਨੰਬਰ ਆ, ਸੰਗਰੂਰ ਹੀ ਆਪਣਾ ਜ਼ਿਲ੍ਹਾ ਗਾ ਜੀ, ਨੰਬਰ ਵੀ ਸੰਗਰੂਰ ਦਾ ਹੀ ਹੈ।
ਤੇ ਪਾਵਰ ਆ ਬਾਈ ਇਹ?
ਹਾਂ, ਪਾਵਰ ਇੱਕ ਸੀਸੇ ਪਾਵਰ ਨੇ ਜੀ।
ਠੀਕ ਆ।
ਹਾਂਜੀ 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 ਹਾਂ ਹਾਂਜੀ ਹਾਂਜੀ, ਟਾਇਰ ਟੂਰ ਵਧੀਆ ਪਏ ਨੇ, ਆ ਦੇਖ ਲਓ, ਪੋਲੋ ਦੇ ਟਾਇਰ ਨੇ, ਨਵੀਂ ਟਾਇਰ ਪਏ ਨੇ।
ਸਟੀਅਰਿੰਗ, ਟਾਇਰ ਟੂਰ ਸਾਰਾ ਪਾਵਰ ਆ ਮੈਂ ਨਾ। ਕਿਆ ਬਾਤ ਆ ਬਾਈ, ਪੋਲੋ ਟਾਇਰ ਆ। ਕਿੰਨੇ ਪਰਸੈਂਟ ਪਏ ਹੋਣਗੇ ਬਾਈ?
ਹਾਂ, ਇਹਦੇ ਨਵੀਂ ਨਹੀਂ, ਮੰਨ ਕੇ ਚੱਲੋ ਸਾਰੀ 90% ਟਾਇਰ ਪਿਆ ਜੀ।
ਫੁੱਲ ਪਏ ਆ ਹਨਾ।
ਹਾਂ, ਮਗਰਲੇ ਹੈਗੇ 60% 70%।
ਮਗਰਲੇ ਘੱਟ ਆ ਥੋੜੇ ਜਿਹੇ। ਤੇ ਬਾਕੀ ਆਪਾਂ ਪਿੱਛੇ ਤੋਂ ਵੀ ਹਾਲਤ ਦਿਖਾ ਦਿੰਦੇ ਆ ਬਾਈ।
ਹਾਂਜੀ
ਮੈਂ ਕਹਿਣਾ ਬਹੁਤ ਨੰਬਰ 1 ਹਾਲਤ ਪਈ ਆ ਗੱਡੀ ਦੀ।
ਹਾਂ ਹਾਂ ਜੀ, ਹਾਲਤ ਪੂਰੀ ਵਧੀਆ ਜੀ।
ਤੇ ਰੰਗ ਬਾਈ ਨਾਲ ਦਾ ਹੀ ਆ ਫਿਰ ਸਾਰਾ?
ਹਾਂਜੀ ਹਾਂਜੀ, ਇਹਦੇ
ਠੀਕ ਆ, ਨਾਲ ਦਾ ਰੰਗ ਆ ਬਾਈ ਕਹਿੰਦਾ ਸਾਰਾ ਪੂਰਾ ਪੂਰਾ।
ਹਾਂਜੀ ਹਾਂਜੀ
ਤੇ ਨੇੜੇ ਨੇੜੇ ਚੱਲੀ ਵੀ ਆ, ਕੋਈ ਬਾਹਲੀ ਵਾਟ ਵੀ ਨਹੀਂ ਲੱਗੀ ਗਈ ਬਾਈ ਹਨਾ।
ਹਾਂਜੀ ਹਾਂਜੀ, ਵਿੱਚੋਂ ਦਿਖਾ ਦਿਓ ਜੀ, ਦੇਖੋ ਜੀ।
ਵਿੱਚੋਂ ਵੀ ਆਪਾਂ ਚੈੱਕ ਕਰਾ ਦਿੰਦੇ ਆ ਬਾਈ ਫੁੱਲ। ਲੈ ਬਾਈ ਵਿੱਚੋਂ ਚੈੱਕ ਕਰੋ, ਮੈਂ ਕਹਿਣਾ ਕਿਆ ਬਾਤ ਆ, ਬਹੁਤ ਸਾਫ ਸੁਥਰੀ ਰੱਖਦਾ ਬਾਈ ਹਨਾ।
ਹਾਂਜੀ ਹਾਂਜੀ,
ਸਮਾਈ ਚ ਚੱਲੀ ਪਿਆ ਬਾਈ ਗੱਡੀ, ਲੈ ਦੇਖ ਲਓ। ਤੇ ਏਸੀ ਉਸੀ ਬਾਈ ਕਿਵੇਂ ਆ?
ਏਸੀ ਵਧੀਆ ਚੱਲਦਾ ਜੀ, ਓਕੇ ਜੀ, ਇੱਕ ਹੱਥ ਚੱਲੀ ਹੋਈ ਆ, ਵਧੀਆ ਗੱਡੀ ਹੈ ਜੀ।
ਤੇ ਗੇਅਰ ਇੰਜਣ ਆ ਸਾਰਾ? ਠੀਕ ਆ।
ਹਾਂਜੀ,
ਤੇ ਕੀ ਮੁੱਲ ਰਹੂ ਬਾਈ ਫਿਰ ਇਹਦਾ?
ਰੇਟ ਆਪਾਂ ਫੋਨ ਤੇ ਹੀ ਕਰ ਲਾਂਗੇ ਜੀ।
ਮੁੱਲ ਜਾਇਜ਼ ਹੋਊ?
ਹਾਂਜੀ, ਜਾਇਜ਼ ਹੋਊਗਾ।
ਠੀਕ ਆ ਬਾਈ। ਲੈ ਪਿੱਛੇ ਤੋਂ ਮੰਨ ਕੇ ਚੱਲੋ ਵੀ ਇਹ ਸੀਟਾਂ ਸੂਟਾਂ ਦੇ ਇਹ ਨਹੀਂ ਹੈਗਾ ਵੀ ਤੁਹਾਨੂੰ ਕੋਈ ਚੀਜ਼ ਲਾਉਣ ਦੀ ਲੋੜ ਪਊਗੀ, ਨਾਲ ਦੀ ਆ ਸਾਰਾ ਕੁਛ।
ਨਹੀਂ ਨਹੀਂ, ਵਧੀਆ ਜੀ, ਸੀਸੇ ਸੂਸੇ ਪਾਵਰ ਨੇ।
ਸ਼ੀਸ਼ੇ ਸ਼ੂਸ਼ੇ ਬਾਈ ਕਹਿੰਦਾ ਪਾਵਰ ਆ ਜਮਾ ਓਕੇ, ਗੱਡੀ ਦੀ ਕੰਡੀਸ਼ਨ ਪਈ ਆ ਹਨਾ।
ਹਾਂਜੀ ਹਾਂਜੀ ਵੀਰੇ, ਬਾਕੀ ਆਪਣੇ ਏਰੀਆ ਦਾ ਨੰਬਰ ਆ ਜੀ, ਜ਼ਿਲ੍ਹੇ ਦੀ ਨੰਬਰ ਆ।
ਸੰਗਰੂਰ ਦਾ ਨੰਬਰ ਆ ਹਨਾ ਇਹ, ਸੰਗਰੂਰ ਦਾ ਬਾਈ ਨੰਬਰ ਆ।
ਹਾਂਜੀ ਹਾਂਜੀ
ਤੇ ਮੁੱਲ ਬਾਈ ਕਹਿੰਦਾ ਬਾਈ ਫੋਨ ਤੇ ਹੋਊਗਾ, ਮੁੱਲ ਜਾਇਜ਼ ਹੋਊਗਾ। ਬਾਕੀ ਸ਼ੀਸ਼ੇ ਚੈੱਕ ਕਰ ਲਓ, ਮੈਂ ਕਹਿੰਦਾ ਹਰੇਕ ਚੀਜ਼ ਨਾਲ ਦੀ ਵੀ ਆ ਬਾਈ ਹਨਾ।
ਹਾਂਜੀ, ਨਾਲ ਦੀ ਆ ਵੀਰੇ ਸਾਰਾ ਕੁਝ। ਹਾਂਜੀ
ਜਮਾ ਚਲਾਈ ਚਲੂਈ ਓਕੇ ਆ।
ਹਾਂਜੀ, ਇੱਕ ਨੰਬਰ ਆ ਜੀ, ਜਿਵੇਂ ਮਰਜ਼ੀ ਲਈ।
ਮੁੱਲ ਬਾਈ ਕਹਿੰਦਾ ਬਾਕੀ ਆਪਾਂ ਫੋਨ ਤੇ ਕਰਾਂਗੇ। ਲਾਈਟਾਂ ਲੂਟਾਂ ਚੈੱਕ ਕਰ ਲਓ, ਪਿੱਛੇ ਤੋਂ ਡੈਕ ਵਗੈਰਾ
ਮਾੜਾ ਮਗਰੋਂ ਦਿਖਾ ਦਿਓ, ਇੱਕੋ ਨੰਬਰ, ਸਪੀਕਰ ਸਪੂਕਰ ਫੁੱਲ ਚੱਲਦੇ ਆ ਜੀ।
ਠੀਕ ਆ, ਫੁੱਲ ਚੱਲਦੇ ਆ।
ਹਾਂਜੀ
ਲੈ ਬਾਈ ਚੈੱਕ ਕਰੋ, ਜਮਾ ਓਕੇ ਰਿਪੋਰਟ।
ਹਾਂਜੀ, ਜੀ।
ਬਾਕੀ ਜੇ ਕਿਸੇ ਵੀ ਵੀਰ ਨੂੰ ਗੱਡੀ ਨਾ ਚੰਗੀ ਲੱਗੇ ਤਾਂ ਬਾਈ ਨਾਲ ਕੰਟੈਕਟ ਕਰਕੇ ਗੱਡੀ ਨੂੰ ਖਰੀਦ ਸਕਦੇ ਹੋ।